ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ HK Punjabi kitchen ਵਿੱਚ। ਜਿਸ ਤਰ੍ਹਾਂ ਸਰਦੀਆਂ ਦਾ ਮੌਸਮ ਚੱਲਦਾ ਹੈ ਤਾਂ ਕੁਝ ਚਟਪਟਾ ਖਾਣ ਨੂੰ ਰੂਹ ਕਰਦੀ ਹੈ, ਫਰਾਈ ਖਾਣ ਨੂੰ ਰੂਹ ਕਰਦੀ ਹੈ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਟਿੱਕੀਆਂ। ਟਿੱਕੀਆਂ ਕਿਸ ਤਰ੍ਹਾਂ ਬਣਾਉਣੀਆਂ ਹੈ? ਉਬਾਲ ਕੇ ਆਲੂਆਂ ਦੀ ਵੀ ਬਣਾਈਆਂ ਜਾਂਦੀਆਂ ਤੇ ਅੱਜ ਆਪਾਂ ਬਣਾਵਾਂਗੇ ਕੱਚੇ ਆਲੂਆਂ ਦੀ ਟਿੱਕੀ। ਬਹੁਤ ਹੀ ਵਧੀਆ ਬਣਦੀ ਹੈ। ਬਣਾਉਣ ਦਾ ਤਰੀਕਾ ਸਾਡਾ ਉਹੀ ਹੈ, ਬਿਲਕੁਲ ਸਿੰਪਲ ਤੇ ਆਸਾਨ ਤਰੀਕਾ। ਆਲੂ ਅਸੀਂ ਲੈ ਲਏ ਆ, ਇਹਨਾਂ ਦਾ ਉੱਪਰ ਤੇ ਛਿਲਕਾ ਉਤਾਰ ਲਿਆ ਹੈ। ਹੁਣ ਅਸੀਂ ਇਹਨਾਂ ਦਾ ਕੱਦੂਕਾਸ ਕਰ ਲੈਂਦੇ ਆ। ਕੱਦੂਕਾਸ ਕੱਦੂਕਾਸ ਕਰਨਾ ਹੈ, ਜਿਹੜਾ ਇੱਕ ਮੋਟਾ ਸਾਈਜ਼ ਹੁੰਦਾ, ਇੱਕ ਤੇ ਬਿਲਕੁਲ ਬਰੀਕ ਹੁੰਦਾ ਹੈ, ਤਾਂ ਆਪਾਂ ਗਬਲੇ ਸਾਈਜ਼ ਵਾਲਾ ਉਹਦਾ ਕਰ ਲੈਣਾ ਹੈ। ਅੱਜ ਆਪਾਂ ਟਿੱਕੀ ਬਣਾਉਣੀ ਹੈ ਲੱਛੇਦਾਰ ਟਿੱਕੀ, ਜਿਹੜੀ ਜਿਹਨੂੰ ਬੋਲਦੇ ਆ ਲੱਛੇ ਵਾਲੀ ਟਿੱਕੀ। ਉਹ ਟਿੱਕੀ ਸਿਰਫ ਕੱਦੂਕਾਸ ਕਰਕੇ ਹੀ ਬਣਾਈ ਜਾਂਦੀ ਹੈ। ਕੱਚੇ ਆਲੂ ਕੱਦੂਕਾਸ ਕਰ ਲਓ। ਸਾਰੇ ਆਲੂਆਂ ਦਾ ਅਸੀਂ ਕੱਦੂਕਾਸ ਕਰਕੇ ਰੱਖ ਲੈਂਦੇ ਆ। ਆਲੂ ਆਪਾਂ ਕੱਦੂਕਾਸ ਕਰ ਲਏ ਆ, ਇਹਦੇ ਵਿੱਚ ਪਾਣੀ ਪਾ ਲੈਣਾ, ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿੰਨੇ ਜਲਦੀ ਆਲੂ ਕਾਲੇ ਫਿਰ ਜਾਂਦੇ ਆ। ਤੁਸੀਂ ਪਾਣੀ ਇਸ ਤਰ੍ਹਾਂ ਬਰਤਨ ਵਿੱਚ ਪਾਣੀ ਪਾ ਕੇ ਵਿੱਚ ਕੱਦੂਕਸ ਕਰ ਸਕਦੇ, ਨਹੀਂ ਤੇ ਇਸ ਤਰ੍ਹਾਂ ਬਾਅਦ ਵਿੱਚ ਪਾਣੀ ਪਾ ਲੈਣਾ ਹੈ। ਇੱਕ ਤਾਂ ਇਹਦਾ ਜਿਹੜਾ ਸਟਾਰਚ ਹੈਗਾ ਸਾਰਾ ਨਿਕਲ ਜਾਣਾ ਹੈ। ਇਹਨੂੰ ਆਪਾਂ ਦੋ ਕੁ ਪਾਣੀ ਨੂੰ ਧੋ ਲੈਂਦੇ ਆ। ਆਲੂ ਅਸੀਂ ਦੋ ਤੋਂ ਤਿੰਨ ਕੁ ਪਾਣੀ ਅਸੀਂ ਧੋ ਲਏ ਆ, ਇਹਨਾਂ ਦਾ ਸਟਾਰਚ ਐਨ ਬਿਲਕੁਲ ਨਿਕਲ ਗਿਆ। ਹੁਣ ਦੇਖੋ ਐਨ ਇਹ ਸਾਫ਼ ਹੋ ਗਏ। ਹੁਣ ਟਿੱਕੀ ਇਹ ਕਿਸ ਤਰ੍ਹਾਂ ਬਣਾਉਣੀ ਆ, ਆਓ ਤੁਹਾਨੂੰ ਮੈਂ ਦੱਸਦੀ ਹੈ। ਗੈਸ ਤੇ ਆਪਾਂ ਪਤੀਲੀ ਰੱਖ ਲਈ ਹੈ ਪਾਣੀ ਪਾ ਕੇ। ਹੁਣ ਇਹਨੂੰ ਆਪਾਂ ਹੁਣ ਆਲੂਆਂ ਨੂੰ ਅਸੀਂ ਤਿੰਨ ਤੋਂ ਚਾਰ ਕੁ ਮਿੰਟ ਗਰਮ ਪਾਣੀ ਪਹਿਲਾਂ ਕਰ ਲੈਣਾ ਹੈ। ਗਰਮ ਪਾਣੀ ਕਰਕੇ ਉਹਦੇ ਵਿੱਚ ਤੁਸੀਂ ਤਿੰਨ ਤੋਂ ਚਾਰ ਕੁ ਮਿੰਟ ਤੁਸੀਂ ਇਹਨਾਂ ਆਲੂਆਂ ਨੂੰ ਪਕਾਉਣਾ ਹੈ। ਟਾਈਮ ਦੇਖ ਕੇ ਹੀ ਪਕਾਉਣਾ, ਜ਼ਿਆਦਾ ਨਹੀਂ ਪਕਾਣੇ ਹੈ ਬਸ, ਨਹੀਂ ਤਾਂ ਦੋ ਤੋਂ ਤਿੰਨ ਕੁ ਮਿੰਟ ਪਕਾ ਸਕਦੇ ਹੋ, ਚਾਰ ਕੁ ਮਿੰਟ ਪਕਾ ਸਕਦੇ, ਇਸ ਤੋਂ ਜ਼ਿਆਦਾ ਆਲੂ ਨਹੀਂ ਪਕਾਣੇ। ਇਹ ਆਪਾਂ ਕੱਦੂਕਸ ਕੀਤਾ ਹੋਇਆ ਤਾਂ ਮਿੰਟੋ ਸਕਿੰਟ ਹੀ ਇਹ ਬਿਲਕੁਲ ਐਨ ਇਹ ਸੌਫਟ ਹੋ ਜਾਣੇ ਆ। ਆਪਾਂ ਤਿੰਨ ਤੋਂ ਚਾਰ ਕੁ ਮਿੰਟ ਗੈਸ ਤੇ ਇਹਨਾਂ ਨੂੰ ਉਬਲ ਦਿੰਦੇ, ਤੁਰੰਤ ਇਹਨੂੰ ਬਾਹਰ ਆਲੂਆਂ ਨੂੰ ਫਿਰ ਨਿਕਾਲ ਦੇਣਾ ਹੈ। ਆਲੂ ਸਾਡੇ ਇਹਨਾਂ ਨੂੰ ਆਪਾਂ ਤਿੰਨ ਤੋਂ ਚਾਰ ਮਿੰਟ ਉਬਾਲ ਲਏ, ਬਿਲਕੁਲ ਐਨ ਇਹ ਸੌਫਟ ਜਿਹੇ ਹੋ ਗਏ, ਬਿਲਕੁਲ ਜ਼ਿਆਦਾ ਸੌਫਟ ਵੀ ਨਾ ਹੋਣੇ ਚਾਹੀਦੇ ਹੈਗੇ। ਹੁਣ ਇੱਕ ਬੋਲ ਲੈ ਕੇ ਉਹਦੇ ਵਿੱਚ ਆਲੂ ਪਾ ਲੈਣੇ, ਕੱਪੜਾ ਰੱਖ ਲੈਣਾ ਕਿ ਇਹਦਾ ਪਾਣੀ ਐਨ ਆਪਾਂ ਨਿਚੋੜ ਲੈਣਾ ਹੈ।
ਪਾਣੀ ਆਲੂਆਂ 'ਚ ਬਿਲਕੁਲ ਨਹੀਂ ਰਹਿਣਾ ਚਾਹੀਦਾ। ਇਸ ਤਰ੍ਹਾਂ ਟਿੱਕੀ ਬਣ ਵੀ ਛੇਤੀ ਜਾਂਦੀ ਹੈ ਕਿ ਆਲੂ ਆਪਾਂ ਪਹਿਲੇ ਹੀ ਉਬਾਲੇ ਹੋਏ ਹੈ। ਜਦ ਤੱਕ ਸਾਡੇ ਆਲੂ ਠੰਡੇ ਹੁੰਦੇ ਆ, ਅਸੀਂ ਟਿੱਕੀ ਦੇ ਲਈ ਹਰੀ ਸੌਸ ਬਣਾ ਲੈਂਦੇ ਆ। ਚਟਣੀ ਦੇ ਲਈ ਜੱਗ ਲੈ ਲਿਆ, ਉਹਦੇ ਵਿੱਚ ਅਸੀਂ ਚਾਰ ਪੰਜ ਤੋਂ ਲਸਣ ਦੀਆਂ ਗੱਠੀਆਂ ਪਾ ਲੈਣੀਆਂ ਤੇ ਅਦਰਕ ਪਾ ਲੈਣਾ ਹੈ, ਬਿਲਕੁਲ ਛੋਟਾ ਜਿਹਾ ਪੀਸ ਪਾ ਲੈਣਾ, ਜ਼ਿਆਦਾ ਨਹੀਂ ਪਾਣਾ। ਹਰਾ ਧਨੀਆ ਇਸ ਤਰ੍ਹਾਂ ਹੀ ਡੰਡਲ ਸਮੇਤ ਇਹਨੂੰ ਪਾ ਲੈਣਾ ਇਹਨੂੰ। ਇੱਕ ਪਾ ਦਿੰਦੇ ਅਸੀਂ ਪਿਆਜ਼। ਵੈਸੇ ਹਰੀ ਚਟਣੀ ਵਿੱਚ ਪਿਆਜ਼ ਬਹੁਤ ਘੱਟ ਪਾਇਆ ਜਾਂਦਾ ਹੈ, ਤੁਸੀਂ ਜੇ ਨਹੀਂ ਪਾਣਾ ਚਾਹੁੰਦੇ ਤਾਂ ਤੁਸੀਂ ਨਾ ਪਾਇਓ। ਹੁਣ ਇਹਨਾਂ ਨੂੰ ਅਸੀਂ ਪੇਸਟ ਇਹਦਾ ਬਣਾ ਲੈਣਾ, ਬਿਲਕੁਲ ਪਤਲਾ ਪੇਸਟ ਬਣਾਉਣਾ ਹੈ। ਪੇਸਟ ਬਣ ਗਿਆ। ਦੋ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਲੈਂਦੇ, ਮੈਨੂੰ ਭੁੱਲ ਗਿਆ ਸੀ ਪਹਿਲਾਂ ਪਾਣੀਆਂ। ਪਾ ਦੇ ਵਿੱਚ ਕੁਛ ਪਾਊਡਰ ਮਸਾਲੇ, ਨਮਕ ਪਾ ਲੈਣਾ ਹੈ ਟੇਸਟ ਦੇ ਮੁਤਾਬਕ, ਚਾਟ ਮਸਾਲਾ, ਕਾਲਾ ਨਮਕ, ਕਾਲੀ ਮਿਰਚ ਪਾਊਡਰ, ਬਸ ਚੁਟਕੀ ਕੀ ਪਾਣੀ ਹੈ, ਪੁਦੀਨਾ ਪਾਊਡਰ। ਜੇ ਤੁਹਾਡੇ ਕੋਲ ਹਰਾ ਪੁਦੀਨਾ ਹੈ ਤਾਂ ਤੁਸੀਂ ਹਰਾ ਪਾ ਸਕਦੇ ਹੋ, ਜੇ ਹਰਾ ਨਹੀਂ ਹੈ ਤਾਂ ਤੁਸੀਂ ਇਸ ਤਰ੍ਹਾਂ ਸੁੱਕਾ ਵੀ ਪਾ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦਿੰਦੇ ਆ ਦਹੀਂ। ਇੱਕ ਕਟੋਰੀ ਆਪਾਂ ਦਹੀਂ ਦੀ ਲਈ ਆ, ਉਹ ਤੁਸੀਂ ਘੱਟ ਜ਼ਿਆਦਾ ਆਪਣੇ ਮੁਤਾਬਕ ਪਾ ਸਕਦੇ ਹੋ। ਹੁਣ ਦੁਬਾਰਾ ਫੇਰ ਇਹਨੂੰ ਆਪਾਂ ਦਹੀਂ ਪਾ ਕੇ ਇਹਦਾ ਪੇਸਟ ਬਣਾ ਲੈਣਾ। ਹਰੀ ਸੌਸ ਸਾਡੀ ਬਣ ਕੇ ਤਿਆਰ ਹੈ। ਇਸ ਤਰੀਕੇ ਆਪਾਂ ਵਿਆਹਾਂ 'ਚ ਜਾਂਦੇ ਆ, ਪਾਰਟੀਆਂ 'ਚ ਹੁਣ ਜਾਂਦੇ ਆ, ਰੈਸਟੋਰੈਂਟ ਕਿਸੇ ਵੀ ਹਰੀ ਸੌਸ ਹੁੰਦੀ ਹੈ, ਉਹ ਇਸ ਤਰੀਕੇ ਦੇ ਨਾਲ ਉਹ ਬਣਾਈ ਜਾਂਦੀ ਹੈ। ਤੁਸੀਂ ਵੀ ਇਹਨੂੰ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹੋ, ਬਣਾ ਕੇ ਘਰ ਵਿੱਚ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਾਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਚਟਪਟੀ ਚੀਜ਼ ਖਾਣੀ ਹੋਵੇ, ਟਿੱਕੀ ਖਾਣੀ, ਚਾਟ ਖਾਣੀ, ਕੁਛ ਵੀ ਖਾਣਾ ਹੋਵੇ, ਤੇ ਉਹ ਤੁਸੀਂ ਇਹ ਹਰੀ ਸੌਸ ਵਰਤ ਸਕਦੇ ਹੋ। ਇਸ ਦੇ ਲਈ ਟਿੱਕੀ ਟਿੱਕੀਆਂ ਵਿੱਚ ਮਿੱਠੀ ਸੌਸ ਹੁੰਦੀ ਹੈ, ਉਹ ਮੈਂ ਹਮੇਸ਼ਾ ਬਣਾ ਕੇ ਹੀ ਰੱਖਦੀ ਹੈ। ਇੱਕ ਬੋਤਲ ਮੈਂ ਪਹਿਲਾਂ ਹੀ ਬਣਾ ਕੇ ਰੱਖੀ ਹੋਈ ਹੈ, ਜਦ ਜ਼ਰੂਰਤ ਪੈਂਦੀ ਹੈ ਅਸੀਂ ਵਰਤ ਲੈਂਦੇ ਹਾਂ। ਤੁਸੀਂ ਵੀ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਇਸ ਨੂੰ ਤੁਸੀਂ ਮਹੀਨਾ ਭਰ ਵੀ ਸਟੋਰ ਕਰਕੇ ਰੱਖ ਸਕਦੇ ਹੋ ਮਿੱਠੀ ਸੌਸ ਇਮਲੀ ਵਾਲੀ ਨੂੰ। ਇਹਨੂੰ ਤੁਸੀਂ ਜਿਹੜੀ ਆਪਾਂ ਹਰੀ ਬਣਾਈ ਹੈ, ਇਹਨੂੰ ਤੁਸੀਂ ਹਫ਼ਤੇ ਕੁ ਦੇ ਲਈ ਸਟੋਰ ਕਰਕੇ ਰੱਖ ਸਕਦੇ ਹੋ। ਜ਼ਿਆਦਾ ਟਾਈਮ ਨਹੀਂ ਰਹਿੰਦੀ ਹੈ ਕਿ ਇਹਦੇ ਵਿੱਚ ਆਪਾਂ ਦਹੀਂ ਪਾਇਆ ਤਾਂ ਬਹੁਤ ਜਲਦੀ ਇਹ ਖੱਟਾ ਹੋ ਜਾਂਦਾ ਹੈ। ਆਲੂ ਵੀ ਸਾਡੇ ਠੰਡੇ ਹੋ ਗਏ, ਇਹਦਾ ਪਾਣੀ ਅਸੀਂ ਬਿਲਕੁਲ ਐਨ ਨਿਚੋੜ ਲਿਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਕੌਰਨ ਸਟਾਰ।
ਇਹਦੇ ਨਾਲ ਟਿੱਕੀਆਂ ਦਾ ਫਲੇਵਰ ਬਹੁਤ ਹੀ ਬੜਾ ਵਧੀਆ ਬਣਦਾ ਹੈ ਤੇ ਐਨ ਇਹ ਕਰੰਚੀ ਜਿਹੇ ਬਣਦੀਆਂ ਹੈ। ਆਪਾਂ ਢਾਈ ਕੜਛ ਢਾਈ ਕੇ ਆਪਾਂ ਢਾਈ ਕੁ ਚਮਚੇ ਇਹਦੇ ਕੌਰਨਸਟਾਰ ਦੇ ਪਾ ਲਏ ਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਨਮਕ, ਔਰ ਟੇਸਟ ਦੇ ਮੁਤਾਬਕ ਤੁਸੀਂ ਪਾ ਲੈਣਾ। ਲਾਲ ਮਿਰਚ ਦਰੀ ਦਰੀ ਜਿਹੀ ਕੁੱਟੀ ਹੋਈ, ਤੁਸੀਂ ਲਾਲ ਮਿਰਚ ਪਾਊਡਰ ਵੀ ਪਾ ਸਕਦੇ ਹੋ, ਇਸ ਤਰ੍ਹਾਂ ਦਰਦਰੀ ਜਿਹੀ ਵੀ ਕੁੱਟੀ ਹੋਈ ਪਾ ਸਕਦੇ ਹੋ। ਬਿਲਕੁਲ ਥੋੜਾ ਜਿਹਾ ਪਾਣਾ ਇਹਦੇ ਵਿੱਚ ਆਪਾਂ ਧਨੀਆ ਪਾਊਡਰ ਤੇ ਜੀਰਾ ਪਾਊਡਰ। ਹੁਣ ਕਰਦੇ ਆ ਇਹਨੂੰ ਆਪਾਂ ਮਿਕਸ। ਪਾਣੀ ਦੀ ਜ਼ਰੂਰਤ ਇਹਦੇ ਵਿੱਚ ਬਿਲਕੁਲ ਨਹੀਂ ਪਾਉਂਗੀ ਹੈ ਕਿ ਆਪਾਂ ਪਹਿਲਾਂ ਹੀ ਉਬਾਲ ਆਲੂ ਉਬਾਲੇ ਹੋਏ ਆ। ਇਹ ਇੱਕ ਤਾਂ ਆਪਾਂ ਬਣਾਉਂਦੇ ਅਸੀਂ ਬਣਾਉਂਦੇ ਆ ਉਬਾਲ ਕੇ ਆਲੂ ਦੀ ਟਿੱਕੀ ਬਣਾਉਂਦੇ ਆ, ਇਸ ਤਰ੍ਹਾਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੀ ਹੈ ਲੱਛੇਦਾਰ ਇਹ ਟਿੱਕੀ। ਤੁਸੀਂ ਵਿਆਹਾਂ ਵਿੱਚ ਖਾਧੀ ਹੋਣੀ ਆ, ਪਾਰਟੀਆਂ ਵਿੱਚ ਕਿਤੇ ਜਾਂਦੇ ਆ ਵੱਡੇ ਵੱਡੇ ਰੈਸਟੋਰੈਂਟ, ਤਾਂ ਇਸ ਤਰ੍ਹਾਂ ਦੀ ਹੁਣ ਅੱਜ ਕੱਲ੍ਹ ਟਿੱਕੀਆਂ ਬਣਾਈਆਂ ਜਾਂਦੀਆਂ ਏ। ਲੱਛੇਦਾਰ ਟਿੱਕੀ ਆਲੂ ਨੂੰ ਕੱਦੂਕਸ ਕਰਕੇ ਬਣਦੀਆਂ ਏ। ਜੇ ਤੁਹਾਡੇ ਕੋਲ ਕੌਰਨਸਟਾਰ ਨਹੀਂ ਹੈ ਤਾਂ ਤੁਸੀਂ ਇਹਦੇ ਵਿੱਚ ਬੇਸਣ ਵੀ ਪਾ ਸਕਦੇ ਹੋ, ਤੁਸੀਂ ਥੋੜਾ ਜਿਹਾ ਮੈਦਾ ਵੀ ਪਾ ਸਕਦੇ ਹੋ। ਇਹ ਹੋ ਗਿਆ ਚੰਗੀ ਤਰ੍ਹਾਂ ਮਿਕਸ। ਹੁਣ ਬਣਾਉਂਦੇ ਅਸੀਂ ਇਹਦੀਆਂ ਟਿੱਕੀਆਂ। ਟਿੱਕੀ ਬਣਾਉਣ ਦੇ ਲਈ ਅਸੀਂ ਥੋੜੇ ਜਿਹੇ ਡਰਾਈ ਫਰੂਟ ਲਏ ਆ, ਬਦਾਮ, ਕਾਜੂ ਤੇ ਦਾਖਾਂ। ਇਹਨਾਂ ਦਾ ਕਾਜੂ ਤੇ ਬਦਾਮ ਇਸ ਤਰ੍ਹਾਂ ਦਰਦਰਾ ਜਿਹਾ ਕਰ ਲਿਆ ਤੇ ਦਾਖਾਂ ਆਪਾਂ ਇਸੇ ਤਰ੍ਹਾਂ ਰੱਖ ਲਈਆਂ। ਹੋਰ ਲਏ ਇਹਦੇ ਲਈ ਅਸੀਂ ਮਟਰ ਉਬਾਲ ਕੇ ਆਪਾਂ ਲੈ ਲਏ ਆ। ਹੁਣ ਇਹਦੇ ਆਪਾਂ ਕਿਸ ਤਰ੍ਹਾਂ ਟਿੱਕੀ ਬਣਾਉਣੀ ਆ ਤੁਹਾਨੂੰ ਦੱਸਦੀ ਹਾਂ ਮੈਂ। ਟਿੱਕੀਆਂ ਤੁਸੀਂ ਆਪਣੇ ਮੁਤਾਬਕ ਵੱਡੀ ਛੋਟੀ ਇਸ ਤਰ੍ਹਾਂ ਬਣਾਉਣੀ ਹੈ, ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਲੈ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲੈਣੇ ਆ ਹਰੇ ਮਟਰ, ਕਾਜੂ, ਬਦਾਮ ਜਿਹੜਾ ਆਪਾਂ ਡਰਾਈ ਫਰੂਟ ਲਿਆ ਹੈ, ਇਸ ਤਰ੍ਹਾਂ ਦਾਖਾਂ ਪਾ ਲੈਣੀਆਂ ਹੈ ਉੱਪਰ ਤੇ ਤੁਸੀਂ ਫਿਰ ਇਹਨੂੰ ਕਵਰ ਕਰ ਲੈਣਾ ਹੈ। ਇਸ ਤਰ੍ਹਾਂ ਟਿੱਕੀ ਬਣਾ ਲੈਣੀ ਹੈ। ਆਪਾਂ ਇਸੇ ਤਰ੍ਹਾਂ ਸਾਰੀਆਂ ਟਿੱਕੀਆਂ ਬਣਾ ਕੇ ਰੱਖ ਲੈਂਦੇ ਆ। ਜੇ ਤੁਸੀਂ ਇਸ ਤਰ੍ਹਾਂ ਨਹੀਂ ਬਣਾਉਣੀਆਂ ਹੈਗੀਆਂ ਤਾਂ ਤੁਸੀਂ ਇਸ ਤਰ੍ਹਾਂ ਵਿੱਚ ਵੀ ਮਿਕਸ ਕਰ ਸਕਦੇ ਹੋ। ਇਸ ਤਰ੍ਹਾਂ ਵਿੱਚ ਮਿਕਸ ਕਰ ਲਓ ਹੈ ਤਾਂ ਬਿਲਕੁਲ ਸੌਖੀਆਂ ਹੋ ਜਾਂਦੀਆਂ ਹੈ ਬਣਾਉਣੀਆਂ। ਜਿਸ ਤਰ੍ਹਾਂ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਕਿ ਸਟਫਿੰਗ ਇਹਦੀ ਬਣਾਉਣੀ ਵਿੱਚ ਭਰਨੀ ਆ, ਤਾਂ ਤੁਸੀਂ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਟਿੱਕੀਆਂ ਆਪਾਂ ਬਣਾ ਕੇ ਰੱਖ ਲਈਆਂ ਦੋਹਾਂ ਤਰੀਕਿਆਂ ਨਾਲ। ਕੁਛ ਕੁ ਮੈਂ ਸਟਫਿੰਗ ਵਾਲੀ ਬਣਾਈਆਂ, ਕੁਛ ਤਰ੍ਹਾਂ ਮੈਂ ਜਿਸ ਤਰ੍ਹਾਂ ਮੈਂ ਬਾਅਦ ਵਿੱਚ ਤੁਹਾਨੂੰ ਦੱਸਿਆ, ਤੁਸੀਂ ਮਿਕਸ ਕਰਕੇ ਸਾਰਾ ਕੁਝ ਮਿਕਸ ਕਰ ਲਓ, ਉਸ ਤਰ੍ਹਾਂ ਬਣਾ ਲਓ। ਤੁਸੀਂ ਦੋਹਾਂ ਤਰੀਕਿਆਂ ਦੇ ਨਾਲ ਬਣਾ ਸਕਦੇ ਹੋ। ਹੁਣ ਚੱਲਦੇ ਆ ਗੈਸ ਵੱਲ, ਕਰਦੇ ਇਹਨਾਂ ਟਿੱਕੀਆਂ ਨੂੰ ਆਪਾਂ ਫਰਾਈ।
ਆਪਾਂ ਟਿੱਕੀਆਂ ਬਣਾਵਾਂਗੇ ਆ ਤਵੇ ਤੇ। ਤੁਸੀਂ ਇਹਨਾਂ ਨੂੰ ਫੁੱਲ ਤੇਲ ਵਿੱਚ ਵੀ ਫਰਾਈ ਕਰ ਸਕਦੇ ਹੋ, ਨਹੀਂ ਇਸ ਤਰ੍ਹਾਂ ਵੀ ਤੁਸੀਂ ਇਹਨੂੰ ਤਵੇ ਪਰ ਬਣਾ ਸਕਦੇ ਹੋ। ਤਵੇ ਤੇ ਪਾ ਲੈਂਦੇ ਆਪਾਂ ਤੇਲ। ਇਹਦੇ ਫਾਇਦਾ ਹੋ ਜਾਂਦਾ ਕਿ ਥੋੜੇ ਤੇਲ ਵਿੱਚ ਇਹ ਟਿੱਕੀਆਂ ਬਣ ਜਾਂਦੀਆਂ ਹੈ। ਜੇ ਤੁਸੀਂ ਜ਼ਿਆਦਾ ਤੇਲ ਖਾਣਾ ਨਹੀਂ ਪਸੰਦ ਕਰਦੇ ਤਾਂ ਇਸ ਤਰ੍ਹਾਂ ਬਣਾ ਸਕਦੇ ਹੋ, ਨਹੀਂ ਤਾਂ ਤੁਸੀਂ ਫਰਾਈ ਕਰਕੇ ਵੀ ਬਣਾ ਸਕਦੇ ਹੋ। ਆਪਾਂ ਇੱਕ ਇੱਕ ਕਰਕੇ ਟਿੱਕੀ ਨੂੰ ਇਸ ਤਰ੍ਹਾਂ ਰੱਖ ਦਿੰਦੇ ਆ। ਥੋੜਾ ਜਿਹਾ ਤੇਲ ਬਸ ਇਸ ਤਰ੍ਹਾਂ ਹਲਕਾ ਹਲਕਾ ਜਿਹਾ ਬੂੰਦ ਬੂੰਦ ਕਰਕੇ ਇੱਦਾਂ ਟਿੱਕੀਆਂ ਦੇ ਉੱਪਰ ਪਾ ਲੈਣੀਆਂ ਹੈ। ਇਹਨਾਂ ਨੂੰ ਬਿਲਕੁਲ ਐਨ ਕਰੰਚੀ ਜਿਹਾ ਕਰ ਲੈਣਾ ਹੈ। ਦਵੱਲੇ ਤੇ ਐਨ ਗੋਲਡਨ ਬਰਾਊਨ ਹੋ ਜਾਣੀ ਚਾਹੀਦੀਆਂ ਹੈ। ਇੱਕ ਸਾਈਡ ਤੋਂ ਟਿੱਕੀਆਂ ਸਾਡੀਆਂ ਪੱਕ ਗਈਆਂ, ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਪਲਟਾ ਲੈਣਾ ਹੈ। ਜੇ ਤੇਲ ਦੀ ਜ਼ਰੂਰਤ ਪਵਾ ਤਾਂ ਤੇਲ ਦੁਬਾਰਾ ਫੇਰ ਇੱਕ ਵਾਰ ਇਹਨਾਂ ਨੂੰ ਲਗਾ ਲੈਣਾ ਹੈ। ਬਹੁਤ ਹੀ ਜਲਦੀ ਬਣ ਕੇ ਇਹ ਤਿਆਰ ਹੋ ਜਾਂਦੀ ਹੈ, ਟਾਈਮ ਨਹੀਂ ਬਹੁਤਾ ਲੱਗਦਾ ਇਹਨੂੰ, ਦਸ ਤੋਂ ਪੰਦਰਾਂ ਕੁ ਮਿੰਟ ਵਿੱਚ ਇਹ ਐਨ ਇਹ ਪੱਕ ਜਾਂਦੀਆਂ ਹੈ। ਆਪਾਂ ਦੋ ਕੁ ਟਿੱਕੀਆਂ ਇਹਦੇ ਵਿੱਚ ਹੋਰ ਪਾ ਲੈਂਦੇ ਇੱਕ ਸਾਈਡ ਤੇ। ਦੁਬਾਰਾ ਤੇਲ ਅਸੀਂ ਇਹਨਾਂ ਟਿੱਕੀਆਂ ਪਰ ਫੇਰ ਪਾ ਲੈਣਾ ਹੈ। ਜਦ ਦਵੱਲੇ ਤੇ ਐਨ ਟਿੱਕੀ ਪੱਕ ਜਾਂਦੀ ਹੈ ਤਾਂ ਇਸ ਤਰ੍ਹਾਂ ਇਹਨਾਂ ਟਿੱਕੀਆਂ ਨੂੰ ਪ੍ਰੈਸ ਕਰ ਦੇਣਾ ਹੈ। ਇਹ ਆਪਾਂ ਮੋਟੇ-ਮੋਟੇ ਸਾਈਜ਼ ਦੀਆਂ ਬਣਾਈਆਂ ਵਾ, ਇਸ ਤਰ੍ਹਾਂ ਪ੍ਰੈਸ ਕਰਕੇ ਤੇ ਥੋੜੀ ਜਿਹੀ ਪਤਲੀ ਹੋ ਜਾਂਦੀ ਹੈ ਤੇ ਨਾਲੇ ਵਿੱਚ ਤੋਂ ਵੀ ਐਨ ਇਹ ਪੱਕ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਕਰ ਲੈਣਾ। ਤੇ ਦੇਖਿਓ ਕਿੰਨੀ ਜ਼ਿਆਦਾ ਸਵਾਦ ਟਿੱਕੀ ਬਣਦੀ ਹੈ। ਇਹਨੂੰ ਜਿਸ ਤਰ੍ਹਾਂ ਆਪਾਂ ਰੇਹੜੀਆਂ ਤੇ ਖਾਂਦੇ ਆ ਉਸੇ ਤਰ੍ਹਾਂ ਦੀ ਟਿੱਕੀ ਬਣ ਜਾਂਦੀ ਹੈ, ਪਰ ਲੱਛੇਦਾਰ ਟਿੱਕੀ ਹੈ ਥੋੜ੍ਹੀ ਜਿਹੀ, ਉਸ ਤੋਂ ਵੀ ਜ਼ਿਆਦਾ ਸਵਾਦ ਹੁੰਦੀ ਹੈ। ਇਹਦੇ ਵਿੱਚ ਆਪਾਂ ਕੌਰਨ ਸਟਾਰ ਪਾਇਆ ਹੋਇਆ ਹੈ, ਉਹਦੇ ਨਾਲ ਬਿਲਕੁਲ ਇਹ ਬਹੁਤ ਜ਼ਿਆਦਾ ਇਹ ਕਰੰਚੀ ਬਣਦੀ ਹੈ। ਟਿੱਕੀਆਂ ਸਾਡੀਆਂ ਐਨ ਇਹ ਸਿੱਕ ਗਈਆਂ ਵਾ, ਐਨ ਬਿਲਕੁਲ ਕਰੰਚੀ ਹੋ ਗਈਆਂ ਵਾ ਇਹ। ਬਸ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਦਬਾਈ ਜਾਣਾ, ਇਹਨਾਂ ਨੂੰ ਜਿੰਨਾ ਆਪਾਂ ਦਬਾਵਾਂਗੇ ਉਨੀ ਪਤਲੀ ਹੋਊਗੀ ਤੇ ਉਨੀ ਹੀ ਵਿੱਚ ਤੇ ਇਹ ਐਨ ਇਹ ਪੱਕ ਜਾਊਗੀ ਹੈ। ਹੁਣ ਆਪਾਂ ਇਸੇ ਤਰ੍ਹਾਂ ਸਾਰੀਆਂ ਟਿੱਕੀਆਂ ਬਣਾ ਕੇ ਰੱਖ ਲੈਂਦੇ ਆ। ਹੁਣ ਪਰੋਸਦੇ ਆ ਇਹਨਾਂ ਨੂੰ ਆਪਾਂ ਗਰਮਾ ਗਰਮ ਟਿੱਕੀਆਂ ਨੂੰ।
ਹੁਣ ਪਾ ਲਾਂਗੇ ਇਹਦੇ ਉੱਪਰ ਦਹੀਂ। ਦਹੀਂ ਤੁਸੀਂ ਜ਼ਿਆਦਾ ਵੀ ਪਾ ਸਕਦੇ, ਜ਼ਿਆਦਾ ਖਾਣਾ ਪਸੰਦ ਕਰਦੇ ਹੋ। ਹੁਣ ਪਾ ਦਿੰਦੇ ਇਹਦੇ ਪਰ ਆਪਾਂ ਹਰੀ ਸੌਸ, ਮਿੱਠੀ ਸੌਸ, ਮੂਲੀਆਂ, ਮੂਲੀ ਵੀ ਪਾ ਸਕਦੇ ਹੋ, ਗਾਜਰ, ਜੋ ਵੀ ਤੁਸੀਂ ਇਸ ਤਰ੍ਹਾਂ ਕੋਈ ਹਰੀ ਸਬਜ਼ੀ ਖਾਣਾ ਚਾਹੁੰਦੇ ਹੋ, ਜਿਹੜੀ ਪਸੰਦ ਕਰਦੇ ਹੋ, ਪੱਤਾ ਗੋਭੀ, ਉਹ ਤੁਸੀਂ ਪਾ ਸਕਦੇ ਹੋ। ਪਿਆਜ਼, ਟੂਟੀ ਫਰੂਟੀ ਥੋੜ੍ਹੀ ਜਿਹੀ ਪਾ ਲੈਂਦੇ ਆ। ਬਣ ਕੇ ਤਿਆਰ ਆ ਹੁਣ ਸਾਡੀ ਗਰਮਾ ਗਰਮ ਚਟਕਾਰੇਦਾਰ ਟਿੱਕੀ। ਇਸ ਤਰ੍ਹਾਂ ਤੁਸੀਂ ਵੀ ਬਿਲਕੁਲ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹੋ, ਉਬਾਲ ਕੇ ਵੀ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਤਵੇ ਤੇ ਵੀ ਬਣਾ ਸਕਦੇ ਹੋ। ਤੇ ਇਹਨਾਂ ਨੂੰ ਲੱਛੇਦਾਰ ਬਣਦੇ ਆ ਇਹਨਾਂ ਨੂੰ। ਇਹ ਬਹੁਤ ਹੀ ਕਰੰਚੀ ਬਣਦੀ ਹੈ। ਜਿਹੜੇ ਆਪਾਂ ਆਲੂ ਉਬਾਲ ਕੇ ਬਣਾਉਂਦੇ ਆ, ਉਹਦੇ ਨਾਲੋਂ ਇਸ ਟਿੱਕੀ ਦਾ ਫਲੇਵਰ ਬਿਲਕੁਲ ਅਲੱਗ ਹੁੰਦਾ ਹੈ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਏ, ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਹੈ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ H K Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।